Netflix ਦੇ ਦਰਸ਼ਕਾਂ ਨੂੰ ਲੱਗੇਗਾ ਵੱਡਾ ਝਟਕਾ, ਜੂਨ 'ਚ ਬੰਦ ਹੋ ਜਾਵੇਗਾ Netflix ਦਾ ਇਹ ਫੀਚਰ। ਇਸ ਫੀਚਰ ਦੇ ਬੰਦ ਹੁੰਦੇ ਹੀ ਗ੍ਰਾਹਕਾਂ ਦੀ ਜੇਬ ਤੇ ਪਵੇਗਾ ਬੋਝ, ਨਵੇਂ ਰੀਚਾਰਜ ਪਲਾਨ ਜਾਰੀ ਕਰੇਗਾ Netflix। Netflix ਦਾ ਅੱਜਕੱਲ੍ਹ ਹਰ ਕੋਈ ਦੀਵਾਨਾ ਹੈ। OTT series ਦੇਖਣਾ ਹੋਵੇ ਜਾਂ ਫਿਰ ਕੋਈ ਵੀ ਸ਼ੋਅ ਹੋਵੇ, ਹਰ ਕੋਈ ਦਰਸ਼ਕ ਅੱਜਕੱਲ੍ਹ Netflix ਨੂੰ ਕਾਫੀ ਜ਼ਿਆਦਾ ਪ੍ਰੈਫਰ ਕਰਦਾ ਹੈ। Netflix ਦੀ ਦੀਵਾਨਗੀ ਇਸ ਕਦਰ ਹੈ ਕਿ ਇਸ ਤੇ ਆਉਣ ਵਾਲੀਆਂ ਨਵੀਆਂ-ਨਵੀਆਂ ਫਿਲਮਾਂ, ਨਵੀਂ-ਨਵੀਂ ਵੈਬ ਸੀਰੀਜ਼ ਦਰਸ਼ਕਾਂ ਦੇ ਮਨਾਂ 'ਚ ਆਪਣਾ ਵੱਖਰਾ ਮੁਕਾਮ ਹਾਸਲ ਕਰ ਚੁੱਕੀਆਂ ਨੇ। ਪਰ ਹੁਣ Netflix ਇੱਕ ਵਾਰ ਫਿਰ ਤੋਂ ਆਪਣੇ ਦਰਸ਼ਕਾਂ ਨੂੰ ਝਟਕਾ ਦੇਣ ਦੀ ਤਿਆਰੀ ਕਰ ਰਿਹਾ ਹੈ। ਜਿਹੜੇ ਦਰਸ਼ਕ Netflix ਦੀ ਹਰ ਮੈਂਬਰਸ਼ਿਪ ਨੂੰ ਲੈਂਦੇ ਨੇ ਤੇ ਹਰ Netflix ਦੇ ਵਧੇ ਹੋਏ ਪਲਾਨ ਨੂੰ ਆਪਣਾ ਜ਼ਰੂਰੀ ਡਾਟਾ ਖਰਚ ਕਰਕੇ ਦੇਖਦੇ ਨੇ, ਉਹਨਾਂ ਦੇ ਲਈ ਇਹ ਖਬਰ ਬਹੁਤ ਜ਼ਿਆਦਾ ਮੰਦਭਾਗੀ ਹੈ। ਇੱਕ ਵਾਰ ਫਿਰ ਗ੍ਰਾਹਕਾਂ ਨੂੰ Netflix ਦੁਆਰਾ ਇੱਕ ਗੰਭੀਰ ਝਟਕਾ ਦਿੱਤਾ ਗਿਆ। ਇਸ ਤੋਂ ਪਹਿਲਾਂ Netflix ਨੇ ਪਾਸਵਰਡ ਸ਼ੇਅਰਿੰਗ ਫੀਚਰ ਨੂੰ ਬੰਦ ਕਰ ਦਿੱਤਾ ਸੀ, ਜਿਸ ਕਾਰਨ ਯੂਜ਼ਰਸ ਨੂੰ ਆਪਣਾ Netflix subscription ਲੈਣ ਲਈ ਮਜਬੂਰ ਹੋਣਾ ਪਿਆ ਸੀ। ਅਜਿਹੇ 'ਚ ਕਈ Netflix users ਦੀਆਂ ਪਰੇਸ਼ਾਨੀਆਂ ਵੱਧ ਗਈਆਂ ਸਨ ਤੇ ਹੁਣ Netflix ਨੇ ਇੱਕ ਹੋਰ ਵੱਡਾ ਝਟਕਾ ਦਿੱਤਾ ਹੈ। Netflix offline video download feature ਨੂੰ ਬੰਦ ਕਰ ਰਿਹਾ ਹੈ, ਜਿਸ ਦੇ ਨਾਲ ਦਰਸ਼ਕਾਂ ਨੂੰ ਕਾਫੀ ਵੱਡਾ ਝਟਕਾ ਮੰਨਿਆ ਜਾ ਰਿਹਾ ਹੈ। ਇਸ ਫੀਚਰ ਦੇ ਬੰਦ ਹੋਣ ਤੋਂ ਬਾਅਦ ਯੂਜ਼ਰਸ ਦੇ ਮੋਬਾਈਲ ਡਾਟਾ ਦੀ ਖਪਤ ਵੱਧ ਜਾਵੇਗੀ। ਹੁਣ ਜਦੋਂ ਤੱਕ ਵਾਈਫਾਈ ਸੀਮਾ ਸੀ ਤਾਂ ਉਪਭੋਗਤਾ Netflix app ਵਿੱਚ ਫਿਲਮਾਂ, ਸ਼ੋਅ ਨੂੰ ਡਾਊਨਲੋਡ ਕਰਦੇ ਸਨ, ਫਿਰ ਜਦੋਂ ਵਾਈਫਾਈ ਦੇਖਦੇ ਸਨ। ਪਰ ਹੁਣ Netflix ਚਲਾਉਣ ਲਈ ਤੁਹਾਨੂੰ ਵਾਈਫਾਈ ਰੇਂਜ ਤੋਂ ਬਾਹਰ ਹੋਣ ਤੇ ਮੋਬਾਈਲ ਡਾਟਾ ਦੀ ਵਰਤੋਂ ਕਰਨੀ ਪਵੇਗੀ। ਅਜਿਹੇ ਵਿੱਚ ਡਾਟਾ ਖਰਚ ਹੋਵੇਗਾ ਤੇ ਜੇਬ ਤੇ ਖਰਚ ਤੇ ਭਾਰ ਪੈਣਾ ਲਾਜ਼ਮੀ ਜਿਹੀ ਗੱਲ ਹੈ। ਰਿਪੋਰਟ ਮੁਤਾਬਕ Netflix app Windows 10 ਅਤੇ Windows 11 users ਨੂੰ ਵੀਡੀਓ ਡਾਊਨਲੋਡ ਕਰਨ ਦੀ ਇਜਾਜ਼ਤ ਨਹੀਂ ਦੇਵੇਗੀ, ਜਦਕਿ ਪਹਿਲਾਂ ਯੂਜ਼ਰਸ 1080 ਪਿਕਸਲ ਯਾਨੀ ਕਿ ਫੁੱਲ HD video download ਕਰ ਸਕਦੇ ਸਨ। ਹਾਲਾਂਕਿ ਉਪਭੋਗਤਾ ਮੋਬਾਈਲ ਅਤੇ ਟੈਬਲੇਟ ਡਿਵਾਈਸਾਂ ਟੀਵੀ ਸ਼ੋਅ ਤੇ ਫਿਲਮਾਂ ਨੂੰ ਆਫਲਾਈਨ ਦੇਖ ਸਕਣਗੇ। Netflix app ਦੇ ਨਵੇਂ ਅਪਡੇਟ ਤੋਂ ਬਾਅਦ ਉਪਭੋਗਤਾ ਸਸਤੇ ਰੀਚਾਰਜ ਇਸ਼ਤਿਹਾਰਾਂ ਦੇ ਨਾਲ ਫਿਲਮਾਂ, ਸ਼ੋਅ ਦੇਖ ਸਕਣਗੇ। ਇਸ ਪਲਾਨ ਵਿੱਚ ਵਪਾਰਕ ਬ੍ਰੇਕ ਹੋਣਗੇ। ਵਰਤਮਾਨ ਵਿੱਚ ਭਾਰਤੀ ਵਿੱਚ ਕੋਈ ਵਿਗਿਆਪਨ ਸਮਰਪਿਤ ਸਮੱਗਰੀ ਉਪਲਬਧ ਨਹੀਂ ਹੈ। ਹਾਲਾਂਕਿ ਨਵੀਂ Netflix app ਕਦੋਂ ਉਪਲਬਧ ਹੋਵੇਗੀ, ਇਸ ਬਾਰੇ ਕੋਈ ਜਾਣਕਾਰੀ ਉਪਲਬਧ ਨਹੀਂ ਹੈ। ਰਿਪੋਰਟ ਵਿੱਚ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਸ ਨੂੰ ਅਗਲੇ ਮਹੀਨੇ ਉਪਲਬਧ ਕਰਵਾਇਆ ਜਾ ਸਕਦਾ ਹੈ। Netflix ਦੇ ਅਨੁਸਾਰ ਉਪਭੋਗਤਾ ਆਪਣੇ ਆਪ ਹੀ ਨਵੀਂ ਐਪ ਤੇ ਸ਼ਿਫਟ ਹੋ ਜਾਣਗੇ। ਸੋ ਜੇਕਰ ਤੁਸੀਂ ਵੀ Netflix ਦੇ ਦੀਵਾਨੇ ਹੋ, Netflix ਤੇ ਫਿਲਮਾਂ, ਵੈਬ ਸੀਰੀਜ਼ ਦੇਖਣ ਦਾ ਤੁਹਾਨੂੰ ਸ਼ੌਂਕ ਹੈ ਤੇ ਹੁਣ ਆਪਣੀ ਬੋਝ ਤੇ ਪੈਣ ਵਾਲੇ ਖਰਚੇ ਤੋਂ ਵੀ ਸਾਵਧਾਨ ਹੋ ਜਾਓ, ਕਿਉਂਕਿ Netflix ਦੇ ਇਸ ਨਵੀਂ ਫੀਚਰ ਦੇ ਨਾਲ ਉਹਨਾਂ ਲੋਕਾਂ ਨੂੰ ਵੱਡਾ ਝਟਕਾ ਲੱਗਣ ਵਾਲਾ ਹੈ ਜਿਨ੍ਹਾਂ ਨੇ Netflix ਦਾ ਰੈਗੂਲਰ ਇਸਤੇਮਾਲ ਕੀਤਾ ਹੈ ਤੇ Netflix ਦੇ ਰੈਗੂਲਰ ਕਸਟਮਰ ਨੇ। Netflix ਦੇ ਦਰਸ਼ਕਾਂ ਨੂੰ ਲੱਗੇਗਾ ਵੱਡਾ ਝਟਕਾ, ਜੂਨ 'ਚ ਬੰਦ ਹੋ ਜਾਵੇਗਾ Netflix ਦਾ ਇਹ ਫੀਚਰ। ਇਸ ਫੀਚਰ ਦੇ ਬੰਦ ਹੁੰਦੇ ਹੀ ਗ੍ਰਾਹਕਾਂ ਦੀ ਜੇਬ ਤੇ ਪਵੇਗਾ ਬੋਝ, ਨਵੇਂ ਰੀਚਾਰਜ ਪਲਾਨ ਜਾਰੀ ਕਰੇਗਾ Netflix।
Netflix ਦਾ ਅੱਜਕੱਲ੍ਹ ਹਰ ਕੋਈ ਦੀਵਾਨਾ ਹੈ। OTT series ਦੇਖਣਾ ਹੋਵੇ ਜਾਂ ਫਿਰ ਕੋਈ ਵੀ ਸ਼ੋਅ ਹੋਵੇ, ਹਰ ਕੋਈ ਦਰਸ਼ਕ ਅੱਜਕੱਲ੍ਹ Netflix ਨੂੰ ਕਾਫੀ ਜ਼ਿਆਦਾ ਪ੍ਰੈਫਰ ਕਰਦਾ ਹੈ। Netflix ਦੀ ਦੀਵਾਨਗੀ ਇਸ ਕਦਰ ਹੈ ਕਿ ਇਸ ਤੇ ਆਉਣ ਵਾਲੀਆਂ ਨਵੀਆਂ-ਨਵੀਆਂ ਫਿਲਮਾਂ, ਨਵੀਂ-ਨਵੀਂ ਵੈਬ ਸੀਰੀਜ਼ ਦਰਸ਼ਕਾਂ ਦੇ ਮਨਾਂ 'ਚ ਆਪਣਾ ਵੱਖਰਾ ਮੁਕਾਮ ਹਾਸਲ ਕਰ ਚੁੱਕੀਆਂ ਨੇ। ਪਰ ਹੁਣ Netflix ਇੱਕ ਵਾਰ ਫਿਰ ਤੋਂ ਆਪਣੇ ਦਰਸ਼ਕਾਂ ਨੂੰ ਝਟਕਾ ਦੇਣ ਦੀ ਤਿਆਰੀ ਕਰ ਰਿਹਾ ਹੈ। ਜਿਹੜੇ ਦਰਸ਼ਕ Netflix ਦੀ ਹਰ ਮੈਂਬਰਸ਼ਿਪ ਨੂੰ ਲੈਂਦੇ ਨੇ ਤੇ ਹਰ Netflix ਦੇ ਵਧੇ ਹੋਏ ਪਲਾਨ ਨੂੰ ਆਪਣਾ ਜ਼ਰੂਰੀ ਡਾਟਾ ਖਰਚ ਕਰਕੇ ਦੇਖਦੇ ਨੇ, ਉਹਨਾਂ ਦੇ ਲਈ ਇਹ ਖਬਰ ਬਹੁਤ ਜ਼ਿਆਦਾ ਮੰਦਭਾਗੀ ਹੈ। ਇੱਕ ਵਾਰ ਫਿਰ ਗ੍ਰਾਹਕਾਂ ਨੂੰ Netflix ਦੁਆਰਾ ਇੱਕ ਗੰਭੀਰ ਝਟਕਾ ਦਿੱਤਾ ਗਿਆ। ਇਸ ਤੋਂ ਪਹਿਲਾਂ Netflix ਨੇ ਪਾਸਵਰਡ ਸ਼ੇਅਰਿੰਗ ਫੀਚਰ ਨੂੰ ਬੰਦ ਕਰ ਦਿੱਤਾ ਸੀ, ਜਿਸ ਕਾਰਨ ਯੂਜ਼ਰਸ ਨੂੰ ਆਪਣਾ Netflix subscription ਲੈਣ ਲਈ ਮਜਬੂਰ ਹੋਣਾ ਪਿਆ ਸੀ। ਅਜਿਹੇ 'ਚ ਕਈ Netflix users ਦੀਆਂ ਪਰੇਸ਼ਾਨੀਆਂ ਵੱਧ ਗਈਆਂ ਸਨ ਤੇ ਹੁਣ Netflix ਨੇ ਇੱਕ ਹੋਰ ਵੱਡਾ ਝਟਕਾ ਦਿੱਤਾ ਹੈ। Netflix offline video download feature ਨੂੰ ਬੰਦ ਕਰ ਰਿਹਾ ਹੈ, ਜਿਸ ਦੇ ਨਾਲ ਦਰਸ਼ਕਾਂ ਨੂੰ ਕਾਫੀ ਵੱਡਾ ਝਟਕਾ ਮੰਨਿਆ ਜਾ ਰਿਹਾ ਹੈ। ਇਸ ਫੀਚਰ ਦੇ ਬੰਦ ਹੋਣ ਤੋਂ ਬਾਅਦ ਯੂਜ਼ਰਸ ਦੇ ਮੋਬਾਈਲ ਡਾਟਾ ਦੀ ਖਪਤ ਵੱਧ ਜਾਵੇਗੀ। ਹੁਣ ਜਦੋਂ ਤੱਕ ਵਾਈਫਾਈ ਸੀਮਾ ਸੀ ਤਾਂ ਉਪਭੋਗਤਾ Netflix app ਵਿੱਚ ਫਿਲਮਾਂ, ਸ਼ੋਅ ਨੂੰ ਡਾਊਨਲੋਡ ਕਰਦੇ ਸਨ, ਫਿਰ ਜਦੋਂ ਵਾਈਫਾਈ ਦੇਖਦੇ ਸਨ। ਪਰ ਹੁਣ Netflix ਚਲਾਉਣ ਲਈ ਤੁਹਾਨੂੰ ਵਾਈਫਾਈ ਰੇਂਜ ਤੋਂ ਬਾਹਰ ਹੋਣ ਤੇ ਮੋਬਾਈਲ ਡਾਟਾ ਦੀ ਵਰਤੋਂ ਕਰਨੀ ਪਵੇਗੀ। ਅਜਿਹੇ ਵਿੱਚ ਡਾਟਾ ਖਰਚ ਹੋਵੇਗਾ ਤੇ ਜੇਬ ਤੇ ਖਰਚ ਤੇ ਭਾਰ ਪੈਣਾ ਲਾਜ਼ਮੀ ਜਿਹੀ ਗੱਲ ਹੈ। ਰਿਪੋਰਟ ਮੁਤਾਬਕ Netflix app Windows 10 ਅਤੇ Windows 11 users ਨੂੰ ਵੀਡੀਓ ਡਾਊਨਲੋਡ ਕਰਨ ਦੀ ਇਜਾਜ਼ਤ ਨਹੀਂ ਦੇਵੇਗੀ, ਜਦਕਿ ਪਹਿਲਾਂ ਯੂਜ਼ਰਸ 1080 ਪਿਕਸਲ ਯਾਨੀ ਕਿ ਫੁੱਲ HD video download ਕਰ ਸਕਦੇ ਸਨ। ਹਾਲਾਂਕਿ ਉਪਭੋਗਤਾ ਮੋਬਾਈਲ ਅਤੇ ਟੈਬਲੇਟ ਡਿਵਾਈਸਾਂ ਟੀਵੀ ਸ਼ੋਅ ਤੇ ਫਿਲਮਾਂ ਨੂੰ ਆਫਲਾਈਨ ਦੇਖ ਸਕਣਗੇ। Netflix app ਦੇ ਨਵੇਂ ਅਪਡੇਟ ਤੋਂ ਬਾਅਦ ਉਪਭੋਗਤਾ ਸਸਤੇ ਰੀਚਾਰਜ ਇਸ਼ਤਿਹਾਰਾਂ ਦੇ ਨਾਲ ਫਿਲਮਾਂ, ਸ਼ੋਅ ਦੇਖ ਸਕਣਗੇ। ਇਸ ਪਲਾਨ ਵਿੱਚ ਵਪਾਰਕ ਬ੍ਰੇਕ ਹੋਣਗੇ। ਵਰਤਮਾਨ ਵਿੱਚ ਭਾਰਤੀ ਵਿੱਚ ਕੋਈ ਵਿਗਿਆਪਨ ਸਮਰਪਿਤ ਸਮੱਗਰੀ ਉਪਲਬਧ ਨਹੀਂ ਹੈ। ਹਾਲਾਂਕਿ ਨਵੀਂ Netflix app ਕਦੋਂ ਉਪਲਬਧ ਹੋਵੇਗੀ, ਇਸ ਬਾਰੇ ਕੋਈ ਜਾਣਕਾਰੀ ਉਪਲਬਧ ਨਹੀਂ ਹੈ। ਰਿਪੋਰਟ ਵਿੱਚ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਸ ਨੂੰ ਅਗਲੇ ਮਹੀਨੇ ਉਪਲਬਧ ਕਰਵਾਇਆ ਜਾ ਸਕਦਾ ਹੈ। Netflix ਦੇ ਅਨੁਸਾਰ ਉਪਭੋਗਤਾ ਆਪਣੇ ਆਪ ਹੀ ਨਵੀਂ ਐਪ ਤੇ ਸ਼ਿਫਟ ਹੋ ਜਾਣਗੇ। ਸੋ ਜੇਕਰ ਤੁਸੀਂ ਵੀ Netflix ਦੇ ਦੀਵਾਨੇ ਹੋ, Netflix ਤੇ ਫਿਲਮਾਂ, ਵੈਬ ਸੀਰੀਜ਼ ਦੇਖਣ ਦਾ ਤੁਹਾਨੂੰ ਸ਼ੌਂਕ ਹੈ, ਤੇ ਹੁਣ ਆਪਣੀ ਬੋਝ ਤੇ ਪੈਣ ਵਾਲੇ ਖਰਚੇ ਤੋਂ ਵੀ ਸਾਵਧਾਨ ਹੋ ਜਾਓ, ਕਿਉਂਕਿ Netflix ਦੇ ਇਸ ਨਵੀਂ ਫੀਚਰ ਦੇ ਨਾਲ ਉਹਨਾਂ ਲੋਕਾਂ ਨੂੰ ਵੱਡਾ ਝਟਕਾ ਲੱਗਣ ਵਾਲਾ ਹੈ ਜਿਨ੍ਹਾਂ ਨੇ Netflix ਦਾ ਰੈਗੂਲਰ ਇਸਤੇਮਾਲ ਕੀਤਾ ਹੈ ਤੇ Netflix ਦੇ ਰੈਗੂਲਰ ਕਸਟਮਰ ਨੇ।